Punjab ਦੇ ਵਿੱਚ ਦੇਖਿਆ ਗਿਆ ਹੈ ਕਿ ਲੰਮੇ ਸਮੇਂ ਤੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਮੁੰਡਿਆਂ ਨੌਜਵਾਨਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਿਹੜੇ ਆਪਣੇ ਬੁਲਟ ਤੇ ਪਟਾਕੇ ਪਾਉਂਦੇ ਹੈ, ਤੇ ਦੂਸਰੇ ਪਾਸੇ ਲੰਮੇ ਸਮੇਂ ਤੋਂ Punjab ਦੇ ਵਿੱਚ ਅਜਿਹੇ ਵੀ ਕਈ ਗਾਣੇ ਬਣੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਉਤਸ਼ਾਹ ਦਿੰਦੇ ਰਹੇ ਨੇ। ਪਰ ਇਸ ਸਭ ਦੇ ਵਿੱਚ ਨਵੇਂ ਸਾਲ ਦੇ ਇਸ ਪ੍ਰੋਗਰਾਮ ਦੇ ਦੌਰਾਨ Punjab ਪੁਲਿਸ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਮੋਟਰਸਾਈਕਲ ਸਵਾਰਾਂ ਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹੜੇ ਬੁਲਟ ਤੇ ਪਟਾਕੇ ਵਜਾਉਂਦੇ ਪਏ ਸਨ। ਪਰ ਦੂਸਰੇ ਪਾਸੇ ਇਹ ਤਸਵੀਰਾਂ ਵੀ ਦਿਲਚਸਪ ਸਾਹਮਣੇ ਆਈਆਂ ਨੇ। ਥਾਣਾ ਰਾਜਾ ਸਾਂਸੀ ਦੀ ਦਬੰਗ ਮਹਿਲਾ SHO Ramandeep Kaur ਬਦੇਸ਼ਾ ਵੱਲੋਂ ਅੱਜ ਭਾਰੀ ਪੁਲਿਸ ਫੋਰਸ ਸਮੇਤ ਨਵੇਂ ਸਾਲ ਨੂੰ ਆਮਦ ਦੇ ਮੱਦੇਨਜ਼ਰ ਹਰਸ਼ਾ ਸ਼ੀਨਾ ਵਿਖੇ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲਿਆਂ ਦੇ ਖੂਬ ਪਟਾਕੇ ਪਾਏ ਗਏ, ਤੇ ਨਾਲ ਦੀ ਨਾਲ ਹੀ ਉਹਨਾਂ ਦਾ ਕੀ ਕਹਿਣਾ ਹੈ ਉਸ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਜ਼ਰੂਰ ਹੈਰਾਨ ਹੋ ਜਾਣਾ।
ਇਹ ਨਵੇਂ ਸਾਲ ਦੀ ਆਮਦ ਨੂੰ ਮੁੱਖ ਰੱਖਦੇ ਹੋਏ Punjab ਪੁਲਿਸ ਵੱਲੋਂ ਰਾਜਾ ਸਾਂਸੀ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ, ਜਿਸ ਦੌਰਾਨ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਨ੍ਹਾਂ ਨੇ ਗੱਡੀਆਂ ਤੇ ਜੋ ਬਲੈਕ ਸ਼ੀਲਡਿੰਗ ਕੀਤੀ ਆ, ਉਹਨੂੰ ਉਤਰਵਾਇਆ ਜਾ ਰਿਹਾ ਹੈ। ਜਿਨ੍ਹਾਂ ਨੇ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਨ ਵਾਲੇ ਜੋ ਸਾਇਲੈਂਸਰ ਲਗਾਏ ਹੁੰਦੇ ਹਨ, ਉਹਨਾਂ ਨੂੰ ਹਟਵਾਇਆ ਜਾ ਰਿਹਾ ਹੈ ਤੇ ਚਲਾਨ ਵੀ ਕੱਟੇ ਜਾ ਰਹੇ ਹਨ ਤੇ ਹਦਾਇਤਾਂ ਵੀ ਲੋਕਾਂ ਨੂੰ ਕੀਤੀਆਂ ਜਾ ਰਹੀਆਂ ਹਨ ਕਿ ਇਹਨਾਂ ਇਹਨਾਂ ਚੀਜ਼ਾਂ ਨੂੰ ਨਾ ਲਗਾਓ ਜਿਨ੍ਹਾਂ ਦੇ ਨਾਲ ਨੋਇਜ਼ ਪੋਲਿਊਸ਼ਨ ਕ੍ਰੀਏਟ ਹੋਵੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਵੇ।
ਕੋਈ ਲੋਕਾਂ ਨੇ ਵੱਡੇ ਹਾਰਨ ਵੀ ਲਾਏ ਸੀ ਜਾਂ?
ਹਾਂਜੀ, ਜਿਨ੍ਹਾਂ ਨੇ ਹਾਰਨ ਬੁਲਟ ਮੋਟਰਸਾਈਕਲਾਂ ਤੇ ਲਗਾਏ ਆ, ਉਹਨਾਂ ਵੱਲੋਂ ਇਹ ਹਾਰਨ ਉਹਨਾਂ ਦੇ ਹਾਰਨ ਜਿਹੜੇ ਆ ਉਹ ਉਤਰਵਾਏ ਗਏ ਹਨ ਤੇ ਚਲਾਨ ਵੀ ਕੱਟੇ ਗਏ ਹਨ, ਤੇ ਮੈਂ ਇਹੀ ਸਾਰਿਆਂ ਨੂੰ ਵੀ ਕਵਾਂਗੀ ਕਿ ਇਹਨਾਂ ਚੀਜ਼ਾਂ ਦੀ ਜਿਹੜੀ ਵਰਤੋਂ ਆ ਉਹ ਨਾ ਕਰੋ।
ਨਵੇਂ ਸਾਲ ਨੂੰ ਲੈ ਕੇ ਕਿਵੇਂ ਦੇ ਪ੍ਰਬੰਧ ਕੀਤੇ ਗਏ ਸੁਰੱਖਿਆ ਦੇ?
ਹਾਂਜੀ, ਜਿਹੜੀ ਅੱਜ ਇਹ ਨਾਕਾਬੰਦੀ ਕੀਤੀ ਗਈ ਹੈ, ਇਹ ਨਵੇਂ ਸਾਲ ਦੀ ਆਮਦ ਨੂੰ ਮੁੱਖ ਰੱਖਦੇ ਹੋਏ ਕੀਤੀ ਗਈ ਹੈ, ਤੇ ਮੈਂ ਲੋਕਾਂ ਨੂੰ ਵੀ ਹਦਾਇਤ ਜਾਂ ਬੇਨਤੀ ਇਹੀ ਕਰਾਂਗੀ ਕਿ ਜਿਹੜੇ ਆਪਣੇ ਸਾਡੇ ਨਾਲ ਕੋਆਪਰੇਟ ਕਰੋ ਤੇ ਸਾਨੂੰ ਮਜਬੂਰ ਨਾ ਕਰੋ ਚਲਾਨ ਕੱਟਣ ਲਈ, ਜਾਂ ਸਾਨੂੰ ਕੋਈ ਵੀ ਐਸਾ ਕੰਮ ਕਰਨ ਵਿੱਚ ਮਜਬੂਰ ਨਾ ਕਰੋ ਜਿਹਦੇ ਨਾਲ ਤੁਹਾਨੂੰ ਵੀ ਪ੍ਰੋਬਲਮ ਆਵੇ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।